ਸਾਰੇ ਭਰਾ ਰਲ ਕੇ।
ਆਏ ਹੁੰਦੇ ਭੇਡੇ।
वाह क्या एक्टिंग कर रहा है।
ਲਓ ਵੀ ਮਿੱਤਰੋ ਲੈ ਵੀ ਮਿੱਤਰਾ, ਅੱਜ ਤੁਸੀਂ ਦੇਖ ਸਕਦੇ ਹੋ ਅਸੀਂ ਅੱਜ ਵਾਲ ਸਟੇਟ ਕਰੀ ਜਾਂਦੇ ਕੁੜੀ ਦੇ।
ਮੰਮੀ 11 ਤਾਂ ਵੱਜ ਵੀ ਗਏ।
ਅੱਜ ਕ੍ਰਿਸਮਸ ਦਾ ਦਿਨ ਆ, ਅੱਜ ਤੁਹਾਨੂੰ ਨਵੇਂ ਸਾਲ ਦੀਆਂ ਲੱਖ ਲੱਖ ਵਧਾਈਆਂ ਜੀ। ਅਹ ਸਾਡੇ ਸਾਰਿਆਂ ਵੱਲੋਂ।
ਉਧਰ ਆ ਕੈਮਰਾ ਮੇਰੇ ਕੰਨੀ ਨਹੀਂ
ਤੇ ਆ ਤੁਸੀਂ ਦੇਖ ਸਕਦੇ ਹੋ ਰਿੱਕੀ ਗਿੱਲ ਨੇ ਸਾਡੇ ਨਾਲ, ਤੇ ਆ ਇੱਕ ਛੋਟਾ ਜਿਹਾ ਬੱਚਾ ਗਾ, ਉਹਦੇ ਵਾਲ ਸਟੇਟ ਕਰੀ ਜਾਂਦੇ ਆ।
ਕਰਜ਼ਾ ਚੜਾਈ ਚੜਾਈ ਜਾਂਦੇ ਅਸੀਂ ਆਪਦੇ ਸਿਰ
ਆ ਕਰਜ਼ਾ ਤੁਹਾਨੂੰ ਪਤਾ ਜਿਵੇਂ ਜਿਵੇਂ ਹੁਣ ਵਾਲ ਵਾਲ ਹਾਂਜੀ ਉਹੀ।
ਵਾਲ ਸਟੇਟ ਹੋਈ ਜਾਣਗੇ ਉਵੇਂ ਪੈਸੇ ਵਧੀ ਜਾਣਗੇ।
ਹੋ ਗਏ।
ਅੱਜ ਸਾਡੇ ਨਾਲ ਆ ਬੱਚਾ ਨਾਲ ਆਇਆ ਹੋਇਆ ਉਹਦੇ ਕੁੜੀ
ਉਹ ਬਾਅਦ ਜੋ
कौन है ये लोग? कहां से आते हैं ये?
ਤੇ ਇਹਨੇ ਵੀ ਵਾਲ ਸਟੇਟ ਕਰਨੇ ਆ, ਤੇ ਆ ਤੁਸੀਂ ਦੇਖ ਸਕਦੇ ਹੋ।
ਮੂੰਹ ਦੀਦਾ ਇਹਦਾ
ਆ ਤੁਸੀਂ ਇਹ ਮੂੰਹ ਦਿਖਾ ਦੇ ਫਿਰ ਆਪਦਾ।
ਜੋਤੀ
ਲੈ ਵੀ ਮੈਂ ਤੇਰਾ ਮੂੰਹ ਦੇਖ ਲਓ। ਅੱਜ ਇੱਕ ਕੰਮ ਹੋਰ ਤਗੜਾ ਕਰੀ ਜਾਂਦੇ ਆ।
ਮੈਂ ਕੱਪੜੇ ਪਾ ਕੇ
ਕਿਉਂ
ਦਿਖਾਈ ਕਾਲੀ ਕਹਿੰਦੀ ਇਹਦਾ ਇਹਨੂੰ ਬੜਾ ਹੈ ਨਾ ਸੋਨਾ, ਕਹਿੰਦੀ ਤੂੰ ਪਾ
ਹੁਣ
ਆ ਬਾਕੀ ਵਾਲ ਅੱਗੇ ਰੱਖ ਲਾ ਤੂੰ
ਸਾਨੂੰ ਕਈਆਂ ਦੇ ਕਮੈਂਟ ਆਏ ਆ ਵੀ ਤੁਸੀਂ ਕਿਸੇ ਕੁੜੀ ਦੇ ਵਾਲ ਸਟੇਟ ਨਹੀਂ ਕਰਦੇ ਬਈ ਆ ਤੁਸੀਂ ਹੁਣ ਅਸੀਂ
ਆਹੋ ਆਪਣਾ ਤਾਂ ਬਾਹਲਾ ਤਕੜਾ ਚੈਨਲ ਆ।
ਉਹ ਮੈਂ ਕਿਹਾ ਯਾਰ ਦਿਖਾਉਣਾ ਤਾਂ ਹੁੰਦਾ ਹੀ ਆ ਸਾਰਿਆਂ ਨੂੰ ਵੀ ਹਾਂ ਬਈ ਇਹ ਮ- ਬੇਇੱਜ਼ਤੀ ਕਰੀ ਜਾਂਦਾ ਕੰਜਰ ਦਾ, ਤੂੰ ਤਾਂ ਮੂੰਹ ਤੇ ਕਰੀ ਜਾਂਦਾ ਬੰਦੇ ਦੇ।
ਉੱਠ ਲਾ ਪਹਿਲਾਂ
ਤੁਸੀਂ ਦੇਖ ਸਕਦੇ ਹੋ
ਇੱਥੇ ਨਾ ਸਿੱਟੀ।
ਤੁਸੀਂ ਦੇਖੋ ਕਿੰਨੀ ਸ਼ਾਈਨਿੰਗ ਮਾਰ ਰਹੇ ਆ ਵਾਲ।
ਅੱਜ ਇਹਦੀ ਮਾਂ ਤੋਂ ਮੋਟੀ ਰਕਮ ਲੈਣੀ ਆ ਆਪਾਂ ਵਾਲ ਸੇਟ ਕਰਨ ਦੀ।
ਹਾਂਜੀ ਹਾਂਜੀ, ਅੱਜ ਅਸੀਂ ਦੁਕਾਨ ਤਾਂ ਨਹੀਂ ਖੋਲੀ ਸਲੂਨ ਵੀ, ਅੱਜ ਨਵਾਂ ਤਿਉਹਾਰ ਆ ਤੇ ਘਰੇ ਸਾਰੀ ਫੈਮਿਲੀ ਨਾਲ ਮਨਾਈਏ।
ਸਲੂਨ ਤਾਂ ਨਹੀਂ ਖੋਲਿਆ, ਸਲੂਨ ਵਾਲੇ ਦਾ ਕਿਰਾਇਆ ਨਹੀਂ ਦਿੱਤਾ। ਥੱਲੇ ਕਰਨੀ ਸਰ ਧੌਣ ਦੁਖਣ ਲੱਗ ਗਈ, ਫ੍ਰੀ ਚ ਵਾਲ ਕਰਾਈ ਨਹੀਂ ਤੇਰੀ ਧੌਣ ਦੁਖਣ ਲੱਗ ਗਈ
ਵੀ ਲੈ ਬਈ ਮਿੱਤਰਾ ਕੁੜੀ ਦੀ ਧੌਣ ਦੁਖਣ
ਰੋਟੀ ਉੱਥੇ ਹੀ ਖਾਵਾਂਗੇ ਹੁਣ ਜਾ ਕੇ
ਕਹਿੰਦੀ ਧੌਣ ਦੁਖਣ ਲੱਗ ਗਈ, ਮੈਂ ਫ੍ਰੀ ਚ ਵਾਲ ਕਰਾਈ ਜਾਂਦੀ ਤੂੰ ਸਟੇਟ ਤੇ ਹਜੇ ਤੇਰੀ ਧੌਣ ਦੁਖਦੀ ਹੈ।
ਲੱਗ ਗਈ ਆ ਤੇ ਤੁਸੀਂ ਦੇਖ ਸਕਦੇ ਹੋ
11 ਵੱਜ ਕੇ ਤਿਆਰ ਹੋ ਜਾ ਮੰਮੀ
ਧੌਣ ਦੁਖੀ ਜਾਂਦੀ ਆ ਕੁੜੀ ਦੀ। ਤੇ ਬਾਕੀ ਹੌਲੀ ਹੌਲੀ ਕੰਮ ਅਸੀਂ ਵੱਡੇ ਕਰੀ
ਪੈਸੇ ਦਿੱਤੇ ਆ
ਮੰਮੀ ਇੱਥੇ ਮੁੰਡਾ ਪਿਆ
ਜਾਂਦੇ ਆ ਤੇ ਸਲੂਨ ਅੱਜ ਤਾਂ ਨਹੀਂ ਖੋਲਿਆ ਵੀ ਵੀ ਅੱਜ ਨਵਾਂ ਤਿਉਹਾਰ ਆ।
ਕਚਰ ਕਚਰ ਲਾਈ ਉਹਦੇ
ਆਹੋ, ਨਵਾਂ ਤਿਉਹਾਰ ਅੱਜ।
ਕਰਨਾ ਵੀ ਆਈ ਹੈ ਸਾਡੇ ਘਰੇ ਅੱਜ।
ਇੱਥੇ ਸਾਰੇ ਵੀ ਇੱਧ-
ਇਹ ਸਿੱਖਦਾ ਆ ਜੇ ਵਲੌਗ ਬਣਾਉਣੇ।
ਹਾਂਜੀ, ਬਲੌਗ ਬਣਾਉਣੇ ਸਿੱਖੀ ਜਾਂਦਾ ਸੀ ਮੈਂ ਪਹਿਲਾਂ।
पचास बार बोल रहे हैं, पढ़ने निकले वाले छात्रों को राजनीति से दूर रहना चाहिए। हैं? अबे पढ़ाई लिखाई में ध्यान लगाओ आई वाई बनो और देश को संभालो।
देखा आपने लापरवाही का नतीजा है।
ਰਿੱਕੀ ਗਿੱਲ ਸੀਗੇ ਸਾਡੇ ਨਾਲ, ਉਹ ਬਲੌਗ ਬਣਾਉਂਦੇ ਸੀਗੇ।
ਰਿੱਕੀ ਗੱਲ ਡੀਐਸਪੀ ਆ
ਤੇ ਹੁਣ
ਆਹੋ।
अरे कौन भौंक रहा है ये बदतमीज?
ਰਿੱਕੀ ਗੱਲ ਲਾ ਰੱਖ
ਰਿੱਕੀ ਗਿੱਲ ਬਸ ਹੁਣ ਸਾਡੇ ਵਾਸਤੇ ਡੀਐਸਪੀ ਨੇ। ਹੁਣ ਆਹ ਤੁਸੀਂ ਦੇਖ ਸਕਦੇ ਹੋ ਕੁੜੀ ਦੇ ਵਾਲ ਸਾੜੀ ਤੁਰਿਆ ਆਉਂਦਾ ਆ। ਗੁੱਸੇ 'ਚ ਨਹੀਂ ਭਾ, ਗੁੱਸੇ 'ਚ ਨਹੀਂ ਸਾੜਨੇ ਵਾ, ਆਪਾਂ ਨੂੰ ਪੈਸੇ ਮਿਲਣਗੇ।
ਓਏ ਜੋਤੀ ਮਚਾਈ ਜਾਂਦਾ ਵਾਲ ਵੇਖੀ ਤੇਰੇ ਹਰਮਨ
ਆ ਤੁਸੀਂ ਦੇਖ ਸਕਦੇ ਹੋ। ਬਾਕੀ ਓਕੇ ਬਾਈ, ਆਪਾਂ ਬਾਅਦ ਚ ਮਿਲਦੇ ਆ, ਥੋੜੀ ਬ੍ਰੇਕ ਲੈਨੇ ਆ ਜੀ।
ਹੂੰ ਜਮਾ ਤੂੰ ਜਮਾ
ਹੁਣ ਆਪਾਂ ਥੋੜੀ ਬ੍ਰੇਕ ਲਿੱਤੀ ਸੀ ਉਦੋਂ, ਤੇ ਕੁੜੀ ਦੀ ਹੁਣ ਕਹਿੰਦੇ ਵੀ ਧੌਣ ਦੁਖੀ ਜਾਂਦੀ ਆ। ਦੇਖੋ ਕੁੜੀ ਸਿੱਧੀ ਬੈਠੀ ਆ। ਤੇ
ਇੱਕ ਕਸਟਮਰ ਕਹਿੰਦਾ ਆਈ।
ਜਾਂਦਾ ਹਜੇ।
ਆ ਇੱਕ ਕਸਟਮਰ ਨਹਾਉਣ ਗਿਆ ਗਾ ਉਹ ਕਹਿੰਦਾ ਮੈਂ ਕਿਹਾ ਮਾੜੀ ਪਿੰਡੇ ਤੋਂ ਮੈਲ ਲਾਓ ਜੀ। ਤੇ ਮੜੇ ਜੂਆਂ ਪੈ ਚੁੱਕੀਆਂ ਨੇ ਉਹਦੇ ਵਾਲਾਂ 'ਚ। ਤੇ ਬਾਕੀ ਤੁਸੀਂ ਦੇਖ ਸਕਦੇ ਹੋ ਆ ਕੁੜੀ ਦੇ ਵਾਲ ਅੱਧੇ ਹਜੇ ਰਿੱਕੀ ਗਿੱਲ ਨੇ ਸਟੇਟ ਕਰ ਚੁੱਕੇ ਆ।
ਕਿੱਡੇ ਕਿੱਡੇ ਮੋਟੇ ਤਾਂ ਰੈਂਡੀ ਫੜ ਲਏ ਦੇ।
ਤੇ ਹਾਂਜੀ ਹਾਂਜੀ। ਆ ਤੁਸੀਂ ਦੇਖ ਸਕਦੇ ਹੋ ਰਿੱਕੀ ਗਿੱਲ ਨਾਲ ਮਿਲੋ। ਤੇ ਮੈਂ ਹਾਂ ਤੁਹਾਡਾ ਹਰਮਨ ਸਿੰਘ ਬੱਲਮਗੜ੍ਹ ਤੋਂ।
ਕਿਹੜੇ ਗੜ ਤੋਂ?
ਤੇ ਬੱਲਮਗੜ੍ਹ ਤੋਂ। ਅਤੇ ਬਾਕੀ ਆ ਕੁੜੀ ਕੁੜੀ ਕੋਲੇ ਰੁਪਈਏ ਬਹੁਤ ਜ਼ਿਆਦੇ ਆ ਤੁਸੀਂ ਦਿਖਾ ਦਿਓ ਕੁੜੀ ਕੁੜੀ ਨੂੰ ਕਰ ਰੁਪਈਏ ਦਿਖਾ ਦਿਓ।
ਸਾਈ ਤਾਂ ਦਿਖਾ ਦੇ ਕਿੰਨੀ ਆ।
ਦਿਖਾ ਦਿਓ ਸਾਈ ਫਿਰ ਕੁੜੀਏ ਕੁੜੀ ਸੰਗੀ ਆਂਦੀ ਆ ਵੀ ਕਹਿੰਦੀ ਆ ਐਡੇ ਸਲੂਨ ਚ ਜਾਣਾ ਸੀ ਮੈਂ ਤੇ ਇਹਨਾਂ ਨੇ ਮੈਨੂੰ ਸਲੂਨ ਚ ਵਾੜੇ ਨਹੀਂ ਘਰੇ ਹੀ ਲੱਗ ਗਏ ਮੈਨੂੰ ਸਟੇਟ ਕਰਨ।
ਸਾਈ ਤਾਂ ਦਿਖਾ ਦੇ ਜਿਹੜੀ ਦੇਣੀ ਆ ਸਾਨੂੰ।
ਬਾਕੀ ਤੁਸੀਂ ਦੇਖੋ ਰਕਮ ਤਕੜੀ ਲਈ ਫਿਰਦੀ ਆ।
ਰਕਮ ਲਈ ਫਿਰਦੀ ਹੱਥ 'ਚ ਇਹ। ਰਕਮ ਤਾਂ ਦਿਖਾ ਦੇ ਜੋਤੀ।
15 ਰੁਪੀਸ
ਰਕਮ ਤਾਂ ਦਿਖਾ ਦੇ। ਢਾਲੇ ਲਈ ਫਿਰਦੀ ਆ ਰੁਪਈਏ ਰੁਪਈਏ ਦੇ।
ਦੇਖ ਲਓ ਦੇਖੋ ਬਾਕੀ ਜੇ ਕਿਸੇ ਨੇ ਵਾਲ ਸਟੇਟ ਕਰਾਉਣੇ ਹੋਣ ਤੁਹਾਨੂੰ ਅਸੀਂ ਲਿੰਕ ਦਵਾਂਗੇ।
ਆ ਜਾਂਦੀਆਂ
ਉਹ ਤੁਸੀਂ ਕਲਿੱਕ ਕਰਕੇ ਅਸੀਂ ਸਾਰਾ ਕੁਝ ਦੱਸਿਆ ਹੈਗਾ ਤੇ ਸਲੂਨ ਕਿਸੇ ਦੇ ਸਲੂਨ ਤੇ ਜਾ ਕੇ ਕਰਾ ਲਿਓ ਬਈ।
ਤੇ ਸਲੂਨ ਤੇ ਜਾ ਕੇ ਕਰਾ ਲਿਓ।
ਤੇ ਅਸੀਂ ਤੁਹਾਨੂੰ ਲਿੰਕ ਭੇਜ ਦਾਂਗੇ ਤੁਸੀਂ ਬਾਕੀ ਉਹਨੂੰ ਕਲਿੱਕ ਕਰਕੇ ਮੁਕਤਸਰ ਸਲੂਨ। ਅਮ, ਇਹ ਤੁਹਾਡਾ ਰਿੱਕੀ ਗਿੱਲ ਸਲੂਨ।
ਹਜੇ ਤਾਂ ਤਿਆਰ। ਯਾ ਯਾ
ਤੁਸੀਂ ਦੇਖ ਸਕਦੇ ਹੋ ਅੱਜ ਅਸੀਂ ਨਵਾਂ ਨਵੇਂ
अरे कहना क्या चाहते हो?
ਅਸੀਂ ਨਵਾਂ ਕੰਮ ਸ਼ੁਰੂ ਕਰਨ ਲੱਗੇ ਹਾਂ ਸਲੂਨ ਦਾ। ਆ ਨਵਾਂ ਨਵਾਂ ਬੰਦਾ ਤਿਆਰ ਹੋਇਆਗਾ ਸਲੂਨ ਦਾ ਕੰਮ ਕਰਨ। ਅੱਜ ਘਰੇ ਇਹਨੇ ਪਹਿਲੀ ਵਾਰ ਕਰਨ ਲੱਗਾ ਕੁੜੀ ਦਾ ਤੇ ਕੁੜੀ ਵਿਚਾਰੀ ਵੇਖ ਕੇ ਸਾਡਾ ਕੁੜੀ ਕਹਿੰਦੀ ਸਾਡੀ ਲਿਪਸਟਿਕ ਤਾਂ ਨਹੀਂ ਲੱਗੀ
ਕੁੜੀ ਪੁੱਛਦੀ ਆ ਮੇਰੀ ਲਿਪਸਟਿਕ ਤਾਂ ਨਹੀਂ ਲੈ ਗਈ।
ਹਾਏ ਜੋ
ਤੁਸੀਂ ਦੇਖ ਸਕਦੇ ਹੋ, ਅੱਜ ਧੁੰਦ ਬੜੀ ਸੀਗੀ ਇਸ ਕਰਕੇ ਮੈਂ ਕਿਹਾ ਚੱਲ
ਵਾਹ ਵੇਖ ਇੰਨੇ ਕਿ ਵੇਖ ਕਿੱਡੇ ਘੈਂਟ ਹੋ ਗਏ।
ਤੁਸੀਂ ਦੇਖ ਸਕਦੇ ਹੋ।
ਦੇਖੋ ਵੀ
ਦੇਖੋ ਜੀ।
ਜੂਆਂ ਵਾਲੀਆਂ ਸੀ ਮਸਾ ਸਾਫ ਕੀਤੀਆਂ।
ਮੇਰੇ ਨਾ ਡੈਮੇਜ ਵਾਲ ਆ ਨਾ ਉਹ ਟੁੱਟ ਜਾਣਗੇ ਤਾਂ ਹੀ ਕਹਿੰਦੀ ਆ
ਹੁਣ ਤੁਸੀਂ ਦੇਖ ਸਕਦੇ ਹੋ ਬਸ ਥੋੜੇ ਰਹਿ ਗਏ ਨੇ ਵਾਲ ਬਾਕੀ ਪਹਿਲਾਂ ਅਸੀਂ ਆਹ ਦੇਖੋ ਪਹਿਲਾਂ ਤੁਸੀਂ ਆਹ ਦੇਖੋ ਅਸੀਂ ਕਲਰ ਕੀਤਾ ਵਾਲਾਂ ਤੇ।
ਹਜੇ ਤਿਆਰ ਹੋ ਗਏ ਤੇ ਐ ਐ ਵੀ ਕਹਿ ਕੇ ਤਿਆਰ ਹੋ ਕੇ ਤੁਹਾਨੂੰ ਉਹ ਵੀ ਦਿਖਾਵਾਂਗੇ ਕ੍ਰਿਸਮਸ ਵੀ ਦਿਖਾਵਾਂਗੇ ਤਿਆਰ ਹੋ ਕੇ
ਕਲਰ ਤੁਸੀਂ ਦੱਸੋ। ਅਸੀਂ ਨਾਲੇ ਤੁਹਾਨੂੰ ਜਾਵਾਂਗੇ ਚਰਚ ਜਿੱਥੇ ਕਹਿੰਦੇ ਆ ਬੂੜਾ ਗੁੱਜਰ ਚਰਚ ਜਾਵਾਂਗੇ ਵੱਡੀ ਚਰਚ ਆ ਇੱਥੇ ਇੱਥੇ ਛੋਟੀ ਚਰਚ ਆ। ਤਾਂ ਕਰਕੇ ਅਸੀਂ ਆਪਾਂ ਉੱਥੇ ਚੱਲਾਂਗੇ ਤੇ ਤੁਹਾਨੂੰ ਸਾਰਾ ਕੁਝ ਉੱਥੇ ਮੇਲੇ ਦੇ ਦਰਸ਼ਨ ਕਰਾਵਾਂਗੇ।
ਦਿਖਾਵਾਂਗੇ ਮੇਲਾ ਨਹੀਂ ਹੁੰਦਾ ਵੇ
ਤੇ ਬਸ ਕ੍ਰਿਸਮਸ ਦੇ ਦਰਸ਼ਨ ਕਰਾਵਾਂਗੇ ਦੇਖ ਲਓ।
ਕ੍ਰਿਸਮਸ
ਤੇ ਤੁਹਾਨੂੰ ਪ੍ਰਾਰਥਨਾ ਸੁਣਾਵਾਂਗੇ ਪਾਸਟਰਾਂ ਨਾਲ ਮਿਲਾਵਾਂਗੇ ਅਤੇ ਤੁਹਾਨੂੰ ਹੋਰ ਕੋਈ ਵੀ ਚੀਜ਼ਾਂ ਅਸੀਂ ਦਿਖਾਵਾਂਗੇ ਜੋ ਉੱਥੇ ਚੀਜ਼ ਖਾਣ ਨੂੰ।
ਪਾਸਟਰ ਖਾਨਾ ਇੱਕ ਹੀ ਪਾਸਟਰ ਵੇ
ਅਸੀਂ ਤਾਂ ਯਾਰ ਅਸੀਂ ਤਾਂ ਯਾਰ ਅਸੀਂ ਤਾਂ ਯਾਰ ਲੰਗਰ ਖਾਣ ਨੂੰ ਚੱਲੇ ਆ ਸਿੱਧੀ ਗੱਲ ਆ।
ਪਹਿਲਾਂ ਜੂਆਂ ਦਿਖਾਇਆ ਦੀਆਂ ਵੇ ਆ ਵੇ
ਅਸੀਂ ਤਾਂ ਸਵਾਦ ਲੈਣ ਲਈ ਚੱਲੇ ਆ। ਕਹਿੰਦੇ ਨਹੀਂ ਹੁੰਦੇ ਕਿ ਅਸੀਂ ਤਾਂ ਜ਼ਿੰਦਗੀ 'ਚ ਆਏ ਆ ਸਵਾਦ ਲੈਣ ਵਾਸਤੇ। ਆ ਤੁਸੀਂ ਦੇਖ ਸਕਦੇ ਹੋ। ਤੇ ਕੀ ਆ ਆ ਠੰਡ ਬੜੀ ਆ, ਅੱਜ ਮੈਂ ਭਰਾ ਰਿੱਕੀ ਕੋਲੋਂ ਮੋਟਰਸਾਈਕਲ ਚਲਵਾਉਂਗਾ।
ਕਿ ਠੰਡ ਬਹੁਤ ਆ, ਫੱਟੇ ਮੂੰਹ ਹੱਥ ਧੋਈ ਜਾਂਦੇ
ਰਿੱਕੀ ਕੋਲੋਂ ਮੂੰਹ ਹੱਥ ਧੋ- ਅਹ ਰਿੱਕੀ ਨੇ ਮੂੰਹ ਹੱਥ ਧੋ ਕੇ ਜਾਣਾ ਅੱਜ ਤੁਸੀਂ ਦੇਖ ਸਕਦੇ ਹੋ। ਠੰਡ ਬੜੀ ਆ ਕ੍ਰਿਸਮਸ ਦਾ ਤਿਉਹਾਰ ਕਰਕੇ ਅਸੀਂ ਅੱਜ 11 ਵਜੇ ਨੂੰ ਜਾਵਾਂਗੇ ਕਿਉਂਕਿ ਤੁਹਾਨੂੰ ਪਤਾ ਉੱਥੇ ਟਾਈਮ ਬਹੁਤ ਜ਼ਿਆਦਾ ਲੱਗ ਜਾਣਾਗਾ।
ਨਾ ਕੇ ਚੱਲਿਆ
2 ਵਜੇ ਸਮਾਪਤੀ ਹੋ ਜੂਗੀ ਸਾਰੀ।
2 ਵਜੇ ਲੰਗਰ ਸਟਾਰਟ ਹੋਊਗਾ ਮੈਂ ਕਿਹਾ।
2 ਵਜੇ ਲੰਗਰ ਸਟਾਰਟ ਹੋਊਗਾ। ਚਲੋ ਬਈ ਮਿੱਤਰਾ ਕੁੜੀ ਦੇ ਵਾਲ ਸਟੇਟ ਹੋ ਚੁੱਕੇ ਨੇ। ਤੁਸੀਂ ਦੇਖ ਸਕਦੇ ਹੋ ਕਿੰਨੀ ਲੁੱਕ ਆ ਸ਼ਾਈਨਿੰਗ ਮਾਰ ਰਹੇ ਨੇ ਵਾਲ।
ਲੁੱਕ ਦੇਖ ਲਓ। ਦਿਖਾ ਜੋ
ਕੁਛ ਵੀ ਅਸੀਂ ਕਲਰ ਨਹੀਂ ਕੀਤਾ ਹੋਇਆ ਤੁਸੀਂ ਦੇਖ ਸਕਦੇ ਹੋ ਦੇਖ ਸਕਦੇ ਹੋ।
ਜੂਆਂ ਕੱਢ ਕੱਢ ਕੇ ਸ਼ਾਈਨ ਕੀਤੇ ਆ ਕਿ।
ਜੇ ਆ ਦੇਖ ਲਓ।
ਜੂਆਂ ਕੱਢ ਕੱਢ ਕੇ ਸ਼ਾਈਨ ਕੀਤੇ ਆ ਵਾਲ। ਸੁਰਖੀ ਤਾਂ ਨਹੀਂ ਲਈ?
ਕਿੱਦਾਂ? ਵਧੀਆ?
ਆਹ ਦੇਖੋ।
ਕਰਕੇ ਦਿਖਾ ਦੇ ਸਹੀ
ਥੋੜੀ
ਜੂਆਂ ਨੇ
ਆ
ਥੋੜੀ ਲੈ
ਜੂਆਂ ਨੇ ਲੀਂਡੀਆਂ ਕਰ ਕਰਕੇ ਚਿੱਟਾ ਕਰ ਛੱਡਿਆ ਸਿਰੇ ਦਾ।
ਹੋਈ ਨਹੀਂ
यही नहीं अभी और सुनिए।
ਕਿਆ ਓਕੇ।
ਹਾਏ ਮੇਰੀ ਲਿਪਸਟਿਕ ਤਾਂ ਨਹੀਂ ਲੈਣੀ।
ਹਾਂ ਲਿਪਸਟਿਕ ਨਾ ਲੈ ਜੇ ਇਹਦੀ।
ਉਧਰ ਵੀ ਕਰ ਅੰਗੂਠੇ ਵੀ ਦਿਖਾ ਓਕੇ। ਹਾਂ ਠੀਕ ਆ। ਹੁਣ ਕੁੜੀ ਕਹਿੰਦੀ ਆ ਸੋਹਣੇ ਲੱਗ ਰਹੇ ਨੇ ਤੇ ਤੁਸੀਂ ਦੇ ਦਿਓ ਹੁਣ ਸਾਨੂੰ ਮੋਟੀ
ਤਵਾ ਹੁਣ ਪਾ
ਕਰੰਸੀ ਤਾਂ ਦਿਖਾ ਦੇ। ਦਿਖਾ ਹੀ ਦੇ ਕੱਲੀ।
ਕਰੰਸੀ ਦਿਖਾ ਦਿਓ ਆਪਦੀ ਕਰੰਸੀ ਦਿਖਾ ਦਿਓ।
ਮੇਰੇ ਤੇ ਚਿੱਟੇ ਚਿੱਟੇ ਵਾਲ ਆਏ ਪਏ
ਕੱਲੀ ਦਿਖਾ ਤਾਂ ਦੇ।
ਚੱਲ ਦਿਖਾ ਚਿੱਟੇ ਵੀ ਆ ਦੇਖੋ ਕਰੰਸੀ ਦਿਖਾ ਕਰੰਸੀ।
ਲਾ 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 ਲਾ
ਦੇਖ ਸਕਦੇ ਆ ਤੁਸੀਂ ਪਿੱਛੋਂ ਵਾਲ ਦੇਖ ਸਕਦੇ ਜੇ ਦੇਖੋ।
ਹੁਣ ਵਿਚਾਲੇ ਚੇਂਜ ਕਰ ਦੇ ਚਾਚਾ।
ਮੇਰੇ ਵਾਲੀ
ਦੇਖੋ ਵੀ
ਓਕੇ
ਲਿਪਸਟਿਕ ਕਿੱਧਰ ਸੱਟਤੀ ਇਹਨਾਂ ਨੇ ਨਾਲ ਜੀ
ਹੋਮ ਬਾਰਬਰ ਘਰ ਦੇ ਘਰ ਦੇ ਘਰ ਦੇ ਘਰ ਵਾਲੇ ਨਾਈ
ਲੋ ਵੀ ਮਿੱਤਰੋ ਹੁਣ ਆਪਾਂ ਤੁਹਾਨੂੰ ਆਪਾਂ ਚਰਚ ਤੁਰਨ ਲੱਗੇ ਨੇ ਹੁਣ ਅਸੀਂ ਚਰਚ ਤੁਰਨ ਲੱਗੇ ਆਂ ਬਾਕੀ ਤੁਹਾਨੂੰ ਅਸੀਂ ਦੱਸਾਂਗੇ।
ਲੈ ਹੁਣ ਹੁਣ ਇਹ ਹੁਣ ਇਹ ਆਪਦੀ ਬੁੜੀ ਨੂੰ ਮਚਾਉਣ ਚੱਲੀ ਆ। ਚੱਲ
ਚੱਲ ਬਈ।
ਨਾਲ ਲੈ ਜਾ। ਨਹੀਂ ਨਹੀਂ ਆਈ ਆਈ।
ਲੈ ਬਈ
ਰੱਖਣਾ ਚੰਗਾ। ਖਿਲਾਰ ਨਾ ਦੇ ਅੱਗੇ ਤੁਹਾਨੂੰ
ਲੈ
ਯਾਰ ਹੁਣ ਡਰਦੀ
ਦੇਖ ਬਈ ਦੇਖ। ਉਹ ਗਈ ਦੇਖ ਸਕਦੇ ਹੋ।
ਕੰਘੀ ਦੇ ਵਾਲ ਵੇਖ ਲਓ
ਉਹ ਅੰਦਰ ਚੱਲ ਗਈ ਆ। ਬਾਕੀ ਤੁਹਾਨੂੰ ਆਪਾਂ ਮਿਲਾਂਗੇ। ਆ ਹੁਣ ਤੁਸੀਂ ਦੇਖ ਸਕਦੇ ਹੋ ਅਸੀਂ ਇਹਦਾ ਡਿਜ਼ਾਈਨ ਬਣਾ ਰਹੇ ਹਾਂ ਵਾਲਾਂ ਦਾ।
ਜਡਾਇਆ ਨਹੀਂ ਹੁੰਦਾ ਇਹ ਡਿਜ਼ਾਈਨ ਹੁੰਦਾ।
ਡਿਜ਼ਾਈਨ ਤੁਸੀਂ ਦੇਖ ਸਕਦੇ ਹੋ।
ਡਿਜ਼ਾਈਨ
ਪਰ
ਆ ਕਈ ਵਾਰ ਨਾ ਵਾਸ਼ਰੂਮ ਵਾਸ਼ਰੂਮ ਕਰ
ਅਸੀਂ ਬਣ ਗਏ ਡਿਜ਼ਾਈਨਰ
ਸਾਡਾ ਚੈਨਲ ਨਵਾਂ ਗਾ। ਅਸੀਂ ਚੈਨਲ ਤੁਹਾਨੂੰ ਦੱਸਾਂਗੇ ਹਜੇ ਅਸੀਂ ਸ਼ੁਰੂ ਕਰ ਚੁੱਕੇ ਹਾਂ ਪਹਿਲਾਂ।
ਚੈਨਲ ਦਾ ਨਾਮ ਵੀ ਨਹੀਂ ਪਤਾ ਅੱਜ ਤੱਕ
ਚੈਨਲ ਦਾ ਨਾਂ ਹਜੇ ਤੱਕ ਕੋਈ ਨਹੀਂ ਅਸੀਂ ਤੁਹਾਨੂੰ ਰੱਖਾਂਗੇ ਤੁਹਾਡੇ ਕੋਲ ਤੁਸੀਂ ਤੁਸੀਂ ਸਾਨੂੰ ਦੱਸੋ ਸੋਹਣਾ ਹੈ ਚੈਨਲ ਦਾ ਨਾਂ ਤੇ ਅਸੀਂ ਅਸੀਂ ਰੱਖਾਂਗੇ ਤੇ ਤੁਸੀਂ ਸਾਨੂੰ ਵੱਧ ਤੋਂ ਵੱਧ ਲਾਈਕ
ਮੋਨੇ ਜੋਤੀ ਤੈਨੂੰ ਵਾਲ ਦੀ ਚੱਕਦਾ ਹੀ ਮੇਰਾ
ਅੱਲਾ।
ਕਰਿਓ ਸਪੋਰਟ ਕਰਿਓ ਤੇ ਸ਼ੇਅਰ ਕਰਿਓ ਵੀਡੀਓ ਸਾਡੀਆਂ ਅਸੀਂ ਨਵੇਂ ਨਵੇਂ ਵਲੌਗ ਤੁਹਾਨੂੰ ਦਿਖਾਵਾਂਗੇ ਔਰ
ਉਹ ਕਿੱਧਰ ਗਿਆ ਦੂਜਾ ਕੰਗਾ ਕਾਫੀ ਗ੍ਰੀਨ ਕੰਗਾ ਕਿੱਧਰ ਗਿਆ
ਮੈਨੂੰ ਤਾਂ ਕੱਸਦਾ ਹੀ
ਦੇਖੀ ਉਹ ਭੈਣ ਬੰਦ ਕਰੀ
ਨਾਲੇ ਵਧੀਆ ਲੱਗਦਾ ਯਾਰ ਤੁਸੀਂ ਸਾਨੂੰ ਫੋਲੋ ਕਰ ਅਸੀਂ ਪੰਜਾਬੀ ਬੰਦੇ ਆਂਗੇ ਬਾਕੀ।
ਬਾ ਆਏ ਨਹੀਂ ਹੁੰਦੇ ਹੁੰਦੇ ਆਏ ਨਹੀਂ ਹੁੰਦੇ ਭੇਡੇ।
ਆਪਾਂ ਸਾਰੇ ਭਰਾ ਰਲ ਕੇ।
वाह क्या एक्टिंग कर रहा है।
ਤੁਹਾਨੂੰ ਪਤਾ ਚੜ੍ਹਾਈ ਫੁੱਲ ਹੋਣੀ ਚਾਹੀਦੀ ਆ ਆਪਣੀ ਥੋੜੀ ਬ੍ਰੇਕ ਉੱਥੇ ਮਿਲਾਂਗੇ ਆਪਾਂ ਤੁਹਾਨੂੰ ਚਰਚ ਮਿਲਾਂਗੇ ਓਕੇ ਜੀ।
ਪਹਿਲਾਂ ਵੀ ਬ੍ਰੇਕ ਲਈ ਜਾਂਦਾ ਸੀ।